ਅੱਜ ਵੀ ਇਹਦੇ ਏਰੀਏ ਦੇ ਵਿੱਚ ਹੜ੍ਹ ਆਏ ਤੇ ਬਹੁਤ ਸਾਰੀਆਂ ਅਰਦਾਸਾਂ ਪੰਜਾਬ ਦੀ ਧਰਤੀ ਤੋਂ ਉੱਠੀਆਂ। ਪੰਜਾਬ ਦੇ ਜਾਇਆਂ ਨੇ ਵਿਦੇਸ਼ ਦੀ ਧਰਤੀ ਤੋਂ ਅਰਦਾਸਾਂ ਕੀਤੀਆਂ। ਭਾਵੇਂ ਕਿ ਸਰਕਾਰਾਂ ਨੇ ਸਾਡੀ ਬਾਂਹ ਨਹੀਂ ਫੜੀ, ਨਾ ਕਦੀ ਉਹਨਾਂ ਨੇ ਫੜਨੀ ਆ। ਪੰਜਾਬ ਦੇ ਨਾਲ ਹਰ ਵਾਰ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ। ਹੁਣ ਮੌਜੂਦਾ ਸਮੇਂ ਦੇ ਵਿੱਚ ਵੀ ਕੇਂਦਰ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਦਰਅਸਲ ਦੇ ਵਿੱਚ ਇਹ ਕੁਦਰਤੀ ਆਫਤ ਨਹੀਂ ਆ, ਇਹ ਮਨੁੱਖ ਦੁਆਰਾ ਬਣਾਏ ਗਏ ਹੜ੍ਹ ਨੇ। ਇਹ ਮਨੁੱਖਾਂ ਵੱਲੋਂ, ਸਰਕਾਰਾਂ ਵੱਲੋਂ ਪੰਜਾਬ ਨੂੰ ਤਹਿਸ ਨਹਿਸ ਕਰਨ ਦੇ ਲਈ ਹੜ੍ਹ ਪੈਦਾ ਕੀਤੇ ਗਏ ਨੇ, ਜਦ ਕਿ ਇਹਨਾਂ ਨੂੰ ਪਤਾ ਹੁੰਦਾ ਸਾਰਾ ਕੁਝ। ਇਹ ਪਹਿਲਾਂ ਵੀ ਪਾਣੀ ਰਿਲੀਜ਼ ਕਰ ਸਕਦੇ ਆ, ਪਰ ਸਰਕਾਰ ਦੇ ਸਿਰ ਦਾ ਦਰਦ ਬਣਿਆ ਪਿਆ ਪੰਜਾਬ ਤੇ ਪੰਜਾਬ ਦੇ ਨਾਲ ਸਦਾ ਹੀ ਕਾਣੀ ਵੰਡ ਕੀਤੀ ਜਾਂਦੀ ਹੈ। ਇਸੇ ਕਰਕੇ ਪੰਜਾਬ ਦੇ ਜਾਇਆਂ ਨੂੰ ਖਤਮ ਕਰਨ ਦੇ ਲਈ ਹੜ੍ਹ ਮਨੁੱਖਾਂ ਵੱਲੋਂ ਤਿਆਰ ਕੀਤੇ ਗਏ ਨੇ। ਇਹ ਕੁਦਰਤੀ ਆਫਤ ਨਹੀਂ ਹੈ। ਫਿਰ ਵੀ ਆਪਾਂ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ। ਇੱਥੇ ਗੱਲ ਹੋਰ ਵੀ ਕਰਦਾ ਜਾਵਾਂ, ਤੁਹਾਡੀ ਇਹ ਸੰਗਤ ਦਾ ਕਾਫਲਾ ਦੇਖ ਰਿਹਾ, ਲਾਈਨ ਟੁੱਟਦੀ ਨਹੀਂ ਪਈ। ਤੁਸੀਂ ਬੜੀ ਵੱਡੀ ਗਿਣਤੀ ਵਿੱਚ ਆਏ। ਜਦੋਂ ਸਾਨੂੰ ਪਤਾ ਲੱਗਿਆ ਕਿ ਇਸ ਏਰੀਏ ਦੇ ਵਿੱਚ ਹੜ੍ਹ ਆਏ ਨੇ, ਮੇਰਾ ਸੋਚਦਾ ਸੀ ਵੀ ਸੰਗਤ ਬੜੀ ਘੱਟ ਹੋਵੇਗੀ, ਸੰਗਤ ਦੀ ਗਿਣਤੀ ਥੋੜੀ ਹੋਵੇਗੀ, ਕਿਉਂਕਿ ਬਹੁਤ ਵੱਡੀ ਮਾਰ ਪਈ ਹੈ ਪੰਜਾਬ ਨੂੰ। ਪਰ ਇੱਥੇ ਤੁਸੀਂ ਇਸ ਗੱਲ ਦਾ ਸਬੂਤ ਦਿੰਦੇ ਪਏ ਆ, ਪੰਜਾਬ ਦੇ ਜਾਏ ਗੁਰਬਾਣੀ ਪੜ੍ਹਨ ਵਾਲੇ ਨੇ, ਗੁਰੂ ਦੇ ਨਾਲ ਜੁੜੇ ਪਏ ਨੇ, ਇਹ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਵੀ ਹੱਸ ਕੇ ਆਪਣੇ ਪਿੰਡੇ ਉੱਤੇ ਝੱਲ ਲੈਂਦੇ। ਪਰ ਇੱਕ ਗੱਲ ਹੋਰ ਨਾਲ ਕਹਿਣੀ ਚਾਹੁੰਦਾ, ਦੇਸ਼ ਦੀ ਕਿਸੇ ਸਟੇਟ ਦੇ ਵਿੱਚ ਹੜ੍ਹ ਆ ਜਾਣ, ਕੋਈ ਆਫਤ ਆ ਜਾਵੇ ਤੇ ਪੰਜਾਬ ਦੇ ਜਾਏ ਟਰਾਲੀਆਂ ਭਰ ਕੇ, ਗੱਡੀਆਂ ਭਰ ਕੇ ਤੁਰ ਪੈਂਦੇ ਨੇ ਉਧਰ ਨੂੰ ਰਾਸ਼ਨ ਲੈ ਕੇ। ਪਰ ਧਿਆਨ ਮਾਰ ਕੇ ਦੇਖੋ, ਹੋਰ ਸਟੇਟ ਦੇ ਵਿੱਚੋਂ ਕਿੰਨੇ ਕੁ ਜਾਣੇ ਆਏ ਇੱਥੇ? ਤੁਹਾਡੀ ਕਿਸੇ ਨੇ ਨਹੀਂ ਬਾਂਹ ਫੜਨੀ, ਆਪਣੇ ਭਰਾਵਾਂ ਨੇ ਹੀ ਬਾਂਹ ਫੜੀ ਆ। ਆਪਣਿਆਂ ਦਾ ਹੀ ਸਾਥ ਦਈਏ, ਆਪਣਿਆਂ ਦੇ ਨਾਲ ਖੜਨਾ ਸਿੱਖ ਲਈਏ, ਸਾਡੀ ਚੜ੍ਹਦੀ ਕਲਾ ਹੋ ਜਾਵੇਗੀ। ਸਰਕਾਰਾਂ ਤੋਂ ਬਹੁਤੀ ਉਮੀਦ ਨਾ ਰੱਖੋ, ਇਹ ਤਾਂ ਫੋਟੋਆਂ ਖਿਚਾਉਣ ਵਾਲੇ ਆ, ਫੋਟੋਆਂ ਖਿਚਾ ਕੇ ਇਹਨਾਂ ਨੇ ਚਲੇ ਜਾਣ।